ਕਸੀਨੋ ਜਾਣਾ ਹੈ?
Kan du slippe meg? Jeg får vondt.
ਲਓ ਜੀ, ਆ ਗਏ ਜਰਮਨੀ ਦੇ ਬੀਚ, ਪਹੁੰਚਣ ਵਾਲੇ ਆ ਹੁਣ ਅਸੀਂ। ਆ ਗਏ ਜਰਮਨੀ ਦਾ ਪਹਿਲਾ।
Hvorfor ikke nå? Hvorfor ikke nå?
Gurleen, ਦੁਬਾਰੇ ਬੋਲ,
ਸਿੱਧੀ ਖੜੀ ਹੋ ਕੇ ਗੱਲ ਕਰੀਦੀ ਹੁੰਦੀ ਆ।
ਦੁਬਾਰੇ ਬੋਲ।
De som knekker på først, da, da blir det Da, da går de først ut.
ਆ ਗਏ।
ਓਏ
Ta teipen.
ਹਾਂ, ਠੀਕ ਹੈ।
ਹਾਏ ਰੱਬਾ, ਮੈਂ ਤਾਂ ਮੈਨੂੰ ਡਰ ਲੱਗਦਾ। ਓਏ, ਚੱਲ ਗਏ, ਚੱਲ ਗਏ, ਚੱਲ ਗਏ, ਚੱਲ ਗਏ, ਚੱਲ ਗਏ, ਚੱਲ ਗਏ, ਚੱਲ ਗਏ।
Wow.
ਇੱਥੇ ਹੀ ਕਰਨਾ ਹੈ ਵੀ ਰੱਬਾ। ਇਹ ਤਾਂ ਮੌਸਮ ਤਾਂ ਵਧੀਆ ਦੱਸਿਆ ਸੀ, ਧੁੱਪ ਦੱਸੀ ਤੀ, ਇਹ ਤਾਂ ਬੱਦਲਵਾਈ ਜਿਹੀ ਹੋ ਗਈ ਹੈ।
ਪਿਆ ਹਨਾ।
Oh my God.
ਇੱਥੇ ਖੜੀ ਉਹ ਕੁੱਤਿਆ।
Vi kan også gå helt opp dit!
ਹੂੰ ਕਿੰਨਾ ਕੁ ਉੱਪਰ ਜਾਣਾ ਗੁਰਲੀਨ? ਉਹਦੇ ਕੋਲੇ ਨਹੀਂ ਖੜਨਾ, ਲੋਭ ਨਹੀਂ ਹੈਗਾ। ਮੁੜ ਮੁੜ ਉੱਥੇ ਜਾਂਦੀ ਆ, ਡਿੱਗ ਜਾਏਗੀ ਥੱਲੇ। ਇੱਧਰ ਨੂੰ ਮੂੰਹ ਕਰ।
Hi guys, look at my channel.
ਲੈ, ਤੇਰਾ ਕਿਹੜਾ ਚੈਨਲ ਆ?
Yeah.
Gurleen, Gurleen, ਉੱਪਰ ਪੈਰ ਨਹੀਂ ਧਰਨਾ। ਹਾਈ ਪਰਮਨ, Hi.
Bye.
Are you scared?
Let me go, let me go. Let me go, let me go. Oh my God.
ਹਾਂ।
De bølgene er så fine.
ਹੂੰ। ਬਿਜਲੀ ਲਸਕੀ ਸੀ। ਹਾਂ, ਇੱਥੇ ਵੀ ਰਹਿੰਦੇ ਆ ਲੋਕ।
ਦੇਖ ਲੈ ਪ੍ਰੀਤ।
ਹਾਂ।
ਉਹ ਇੰਨਾ ਲੋਕ ਕਰ ਜਾ ਰਿਹਾ ਨਾ, ਕਰ ਜਾ ਰਹੇ ਨਾ।
Nei, ikke nå, må du vente.
Jeg har aldri vært på denne badet før. Hvorfor ikke nå? Hvorfor ikke nå?
ਓਏ ਦੀਦੀ ਦੇ ਕੋਲ ਬਹਿ ਜਾ, ਉਹਨੇ ਚੱਲਦੀ ਆ। ਆਹ ਵੀ ਚੱਲਦੀ ਪੁੱਤ, ਉਹਦੇ ਉਹ ਚੱਲਦੀ ਆ। ਉਹ ਲੈ ਲਾ ਮਾਰਿਆ ਹੀ ਡਿੱਗ ਪਿਆ ਜਾ ਕੇ ਤੇਰਾ ਪਾਪਾ। ਚੁੱਕ ਲੈ, ਚੁੱਕ ਲੈ, ਕੋਇਨਸ ਕੋਲੇ ਨਾ। ਫੜ ਲਓ, ਫੜ ਲਓ, ਫੜ ਲਓ, ਚੱਕ ਦੇ, ਚੱਕ ਦੇ ਬੋਲੇ ਨਾ, ਚੱਕ ਦੇ, ਚੱਕ ਦੇ, ਚੱਕ ਦੇ। ਸ਼ਾਬਾਸ਼, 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 ਸ਼ਾਬਾਸ਼। ਓਏ
ਓਏ,
ਓਏ ਲੈ ਕੇ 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 ਕੇ, ਓਏ ਡਿੱਗ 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 ਡਿੱਗ। ਚੱਲ ਗਏ, ਚੱਲ ਗਏ, ਚੱਲ ਗਏ, ਚੱਲ ਗਏ, ਚੱਲ ਗਏ, ਚੱਲ ਗਏ।
Se!
Så du?
Ja.
Ja.
ਓ ਤਾਂ
ਇਹ ਜੈਲੀ ਫਿਸ਼ ਬਣਾਈ ਹੋਈ ਨੇ, ਬਣਾਈ ਆ। ਆਹ ਸ਼ਿਪ ਦਿਖਾਇਆ ਸਾਰਾ ਇਹਨਾਂ ਨੇ ਵੀ ਕਿੱਦਾਂ ਕਿੱਦਾਂ ਹਨਾ। ਹੂੰ, ਆ ਜਾ ਪੁੱਤ। ਆਹ ਘੜੀਆਂ ਵਾਲੀਆਂ ਨੇ, ਘੜੀਆਂ ਵਗੈਰਾ। ਗੁਲੀਨ ਗੋ ਰਿਕਤੀ ਬਾਈ, ਰਿਕਤੀ ਬਾਈ। ਇੱਥੇ ਲੈ ਕੇ ਪਲੱਸ ਇਹ ਬੱਚਿਆਂ ਵਾਲੀ ਆ ਦੇ, ਉਹ ਦੇ ਲੈ ਕੇ ਪਲੱਸ ਲੈ ਕੇ ਕਰ ਲੋ।
Hallo.
Skal ta bilde?
Pappa, ikke gjør sånn.
ਹਾਂਜੀ, Okay. ਆ ਰਿਸੈਪਸ਼ਨ ਆ। ਇੱਥੋਂ ਆਪਾਂ ਅੰਦਰ ਵੜੇ ਸੀ ਹਨਾ, ਜਾਂ ਉਹ ਕਸੀਨੋ ਆ ਥੱਲੇ ਸਾਹਮਣੇ। ਗਲੀਨ ਕਸੀਨੋ ਜਾਣਾ ਹੈ?
Kom og slipp meg, jeg går hjem.
ਧੁੱਪ ਜਿਹੜਾ ਹੀ ਹੁਣ। ਗੁਰਲੀਨ ਇੱਧਰ ਦੇਖ, ਇਹ ਕਿੱਥੇ ਚੱਲੀ ਆ ਤੂੰ? ਚੱਲ ਚੱਲ ਚਲਾ ਉਹਨੂੰ। ਆਹ ਕਿਉਂ ਘੁਮਾਈ ਜਾਂਦੀ ਆ ਤੂੰ? ਚੱਲ ਸਿੱਧਾ ਰੱਖ, ਸਿੱਧਾ ਰੱਖ, ਮੈਂ ਫੜਦਾ ਤੇਰਾ ਪਿੱਛੇ ਆ ਕੇ। ਚਲਾ ਚਲਾ ਚਲਾ। ਨਹੀਂ ਕਿੱਦਾਂ ਕਿੱਥੇ ਹੋਇਆ?
Pappa ser shark. Den gikk ned. Der, se der. Der er shark.
ਊਹੂੰ ਹੂੰ ਨਹੀਂ।
Ser du den, den der tingen? Den Ja, Pappa, the shark gonna eat you.
ਚਲੋ ਜੀ, ਇਹ ਹੋ ਗਿਆ ਜੀ ਦੂਸਰਾ ਦਿਨ।
I was gonna eat you.
ਅਸੀਂ ਕੱਲ ਚੱਲੇ ਸੀ ਸਵੇਰੇ ਦਸ ਵਜੇ Norway ਤੋਂ, Oslo ਤੋਂ, ਤੇ ਹੁਣ ਅਸੀਂ ਪਹੁੰਚ ਜਾਣਾ ਥਿਸਕਲੈਂਡ ਜਰਮਨੀ।
Um, the two, the, the, the two, that's the What
ਦਸ ਵਜੇ ਲੱਗ ਜਾਣਾ ਸ਼ਿਪ ਉੱਥੇ ਦੂਸਰੇ ਦਿਨ, ਤੇ ਤਕਰੀਬਨ ਇਹ ਵੀਹ ਘੰਟੇ ਦਾ ਸਫ਼ਰ ਹੋਇਆ ਯਾ। ਤੇ ਤਕਰੀਬਨ ਤਕਰੀਬਨ ਇਹ ਵੀਹ ਘੰਟੇ ਸ਼ਿਪ ਚੱਲਿਆ ਗਾ, ਦਸ ਵਜੇ ਤੋਂ ਲੈ ਕੇ ਇਹਨੇ ਸਵੇਰੇ ਲੱਗਣਾ ਦਸ ਵਜੇ, ਨਹੀਂ ਦੋ ਵਜੇ ਚੱਲਿਆ ਸੀ ਸੱਚ।
Hi guys. Hi guys. Hi guys. Maybe.
ਹੋਈ ਦੋ ਵਜੇ ਚੱਲਿਆ, ਕਲੀਨ ਭੁੱਲ ਗਏ ਆਪਾਂ ਯਾ।
Nei, nei, nei. Nei, nei.
ਇਹ ਚੱਲਿਆ ਸੀ ਦੋ ਵਜੇ ਜੀ Oslo ਤੋਂ
Ni, da var det.
ਯਾ, ਦੋ ਵਜੇ ਚੱਲਿਆ ਸੀ ਤੇ ਥਿਸਕਲੈਂਡ ਪਹੁੰਚ ਜਾਣਾ ਇਹਨੇ ਅਗਲੇ ਦਿਨ ਦਸ ਵਜੇ।
Ja,
ਤਕਰੀਬਨ ਵੀਹ ਘੰਟੇ ਦਾ ਵੀਹ ਘੰਟੇ ਦਾ ਸਫ਼ਰ ਹੋ ਗਿਆ।
Ja, vi kan ses.
ਯੋ
Pappa, kan vi gå ned der ute?
ਯਾ ਸ਼ਿਪ ਖੜੂਗਾ, ਫੇਰ ਆਪਾਂ ਜਾਵਾਂਗੇ ਪੁੱਤ ਬਾਹਰ।
Men kanskje vi går til mamma?
ਇਹ ਬਾਹਰੇ ਪੈਣ ਲੱਗ ਗਿਆ ਮੀਂਹ, ਅਸੀਂ ਬਾਹਰੇ ਜਾਣ ਲੱਗੇ ਤੇ ਸ਼ਿਪ ਤੋਂ, ਪਰ ਮੀਂਹ ਪੈ ਰਿਹਾ। ਹਾਂਜੀ ਹਾਂ ਹਾਂ ਚੱਲਦੇ ਮੰਮਾ ਕੋਲ, ਵੇਟ ਭੱਜੀ ਨਾ।
Kanskje vi går til mamma?
ਤੇ ਅਸੀਂ ਇੱਥੇ ਖੜ ਕੇ ਦੇਖਣ ਲੱਗੇ ਵਿੰਡੋਆਂ ਵਿੱਚ ਦੀ, ਪਰ ਮੀਂਹ ਪੈ ਰਿਹਾ ਇਸ ਲਈ ਅਸੀਂ ਬਾਹਰ ਨਹੀਂ ਗਏ। ਤੇ ਹੁਣ ਅਸੀਂ ਵਾਪਸ ਚੱਲੇ ਹਾਂ ਆਪਣੇ ਕਮਰੇ ਵਿੱਚ, ਚੱਲ ਕੇ ਚਾਹ ਚੂ ਪੀ ਕੇ ਫਿਰ ਇਹਨਾਂ ਨੇ ਦਸ ਵਜੇ ਲਾ ਦੇਣਾ, ਦੋ ਘੰਟਿਆਂ ਤੱਕ ਫਿਰ ਆਪਾਂ ਜਰਮਨੀ ਦੇਖਦੇ ਆਂਗੇ, ਘੁੰਮਦੇ ਆਂ।
ਯਾ ਇਹ ਟੋਟਲ ਸ਼ਿਪ ਤੇ ਹੈਗੇ ਇੱਥੇ ਤੇਰਾਂ ਤੇਰਾਂ ਕੀ ਕਹਿੰਦੇ ਆ ਉਹਨਾਂ ਨੂੰ ਆਪਾਂ ਇੱਥੇ ਤਾਸ਼ੇ ਕਹਿੰਦੇ ਆ,
Jo, ned. Jeg vil ned. Jeg tror det er
ਤੇਰਾਂ ਫਲੋਰ, ਤੇਰਾਂ ਫਲੋਰ। ਤੇ ਆਪਣਾ ਜਿਹੜਾ ਰੂਮ ਮਿਲਿਆ ਆਪਾਂ ਨੂੰ ਆਪਾਂ ਨੂੰ ਗਿਆਰਾਂ ਨੰਬਰ ਫਲੋਰ ਤੇ ਮਿਲਿਆ ਹੋਇਆ।
Jätte
ਗੁਲੀਨ ਗੁਲੀਨ ਹੱਥ ਆਜੂ ਵਿੱਚ, ਐਦਾਂ ਨਹੀਂ ਕਰੀਦਾ ਪੁੱਤ।
Nei, nei.
ਯਾ
Hvilken etasje skal vi på?
Hello ਯਾ
Elleve, ti. Jeg må ikke noe sånn ting.
ਤੇ ਆ ਹੈਗੀਆਂ ਵਿੱਚ ਸ਼ਿਪ ਦੇ ਸ਼ੀਸ਼ੇ ਵਾਲੀਆਂ ਅ ਅ ਲਿਫਟਾਂ, ਇਹਨਾਂ ਤੇ ਸਾਰਿਆਂ ਤੇ ਸ਼ੀਸ਼ਾ ਲੱਗਿਆ, ਸਾਰਾ ਆਰ ਪਾਰ ਦਿੰਦਾ ਹੈਗਾ।
Gå ned! Gå ned! Ned, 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 ned. Åh.
ਚਲੋ ਆ ਜਾਓ ਬੱਚੇ।
Ja.
ਇਹ ਸ਼ਿਪ ਦਾ ਫਰੰਟ ਕੈਮਰਾ ਚੱਲ ਰਿਹਾ, ਨਾਲ ਦੇ ਨਾਲ ਨਾਲ ਕਮ ਕੈ ਆਪਣੇ ਕਮਰੇ 'ਚ ਬਹਿ ਕੇ ਬੰਦਾ ਦੇਖ ਸਕਦਾ ਫਰੰਟ ਕੈਮਰਾ ਸ਼ਿਪ ਦਾ, ਕਿੱਥੇ ਨੂੰ ਜਾ ਰਿਹਾ ਜਹਾਜ਼, ਕੀ ਕਰਦਾ, ਡੁੱਬਦਾ ਨਹੀਂ ਉਹ ਉਤਰਦਾ ਡੁੱਬ ਜਾਊਗਾ। ਹੈ ਗਲੀ ਨਾ। ਮੈਂ ਕਿਹਾ ਬੰਦਾ ਬੈਠ ਕੇ ਦੇਖ ਲੈ ਸਾਡਾ ਜਹਾਜ਼ ਤੁਰ ਤੁਰਿਆ ਜਾਂਦਾ ਜਾਂ ਡੁੱਬ ਰਿਹਾ ਹੈਗਾ, ਹਨਾ। ਚੱਲਦੇ ਆ ਚੱਲਦੇ ਆ। ਨੌ ਕੁ ਵਜੇ ਦਾ ਟਾਈਮ ਹੋ ਗਿਆ ਜੀ, ਹੁਣ ਅਸੀਂ ਪਹੁੰਚਣ ਵਾਲੇ ਆ। ਉਹ ਸਾਹਮਣੇ ਦੇਖ ਲਈਏ ਧਰਤੀ ਹੁਣ, ਉਹ ਲੱਗੀ ਰਿੰਗਣ। ਤੂੰ ਚੀਕਾਂ ਕਾਹਤੋਂ ਮਾਰਦੀ ਆ? ਮੈਂ ਨਹੀਂ ਆਉਂਦਾ। ਹੈ
Der står det.
ਕਿੱਧਰ ਗਏ ਸਾਰੇ ਸੂਲ?
Jeg tror de på
ਅੱਛਾ ਕਿੱਥੇ ਫਿਰਦੀ ਆ ਤੂੰ ਦੱਸ? ਹੈਲੀਪੈਡ ਬਣਾਇਆ ਇੱਥੇ ਜਹਾਜ਼ ਉਤਰਨ
Er jo syk.
ਯਾ ਹੈ। ਓਏ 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 ਥੱਲੇ ਨਾ ਡਿੱਗ ਜੀਏ, ਹਵਾ ਦੀ ਧੱਕ ਪੈਂਦੀ ਇੱਧਰ। ਓਏ ਓਏ ਬੜਾ ਖਤਰਨਾਕ ਆ ਹੋਇਆ ਤਾਂ, ਖਤਰਨਾਕ ਆ। ਜੇ ਟੈਲੀਫੋਨ ਡਿੱਗ ਗਿਆ ਸਿੱਲਾ ਉਹ ਤੇ ਵਿੱਚ ਹੀ ਜਾਊਗਾ, ਹਨਾ। ਹੋ ਜਾਊਗਾ ਟੈਲੀਫੋਨ ਆਪਣਾ ਨਾ। ਬੋਟ ਫਿਰ ਨਹੀਂ ਆ ਇੱਥੇ, ਉਹ ਨੇੜੇ ਨੇੜੇ ਹੁਣ ਤਾਂ। ਇੱਕ ਉਹ ਚੱਲੀ ਆ ਵੱਡੀ ਬੋਟ ਕਾ ਸੀ।
Pappa, er vi på Tyskland?
ਹਾਂ ਥਿਸਕਲਾਂਡ ਆ ਗਿਆ ਪੁੱਤ, ਆ ਗਿਆ ਜੀ, Garmany ਆ ਗਿਆ। ਹਾਂ ਪੁੱਤ ਹਾਂ,
Jeg visste ikke båt, pappa.
ਉਹ ਹੁਣ ਪਹੁੰਚ ਜਾਣਾ ਸੀ ਅੱਧੇ ਪੌਣੇ ਘੰਟੇ ਤੱਕ ਥਿਸਕਲਾਂ।
Pappa, jeg visste ikke, jeg visste ikke, jeg visste ikke båt var så stor.
ਹਾਂ ਪੁੱਤ,
Åh!
ਬੱਸ ਕਰ ਇੱਥੇ। ਲਓ ਜੀ, ਆ ਗਈ ਜਰਮਨੀ ਦੀ ਬੀਚ, ਪਹੁੰਚਣ ਵਾਲੇ ਆ ਹੁਣ ਅਸੀਂ। ਆ ਗਿਆ ਜਰਮਨੀ ਦਾ ਪਹਿਲਾ, ਆ ਇਹਦਾ ਪਹਿਲਾ ਵਿਊ ਆ ਜਰਮਨੀ ਦਾ, ਤੇ ਆ ਸਾਹਮਣੇ ਬੀਚ ਦਿਸ ਰਹੀ ਆ। ਹਾਂ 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 ਆ ਬੀਚ, ਬੀਚ ਆ ਗਈ ਪਹਿਲਾਂ ਹੀ ਆਉਣ ਸਾਰ। ਸੰਡੇ ਆ, ਬੰਦੇ ਦੀਂਦੇ ਨਹੀਂ ਬੀਚ ਤੇ, ਠੰਡ ਆਉਣੀ ਆ ਨਾ। ਤੇ ਬਾਕੀ ਅੱਗੇ ਜਰਮਨੀ ਆ ਗਿਆ। ਆਹ ਸ਼ਿਪ ਆ ਆਪਣਾ। ਇੱਥੇ ਸਾਰੇ ਖੜ ਕੇ ਬੀੜੀਆਂ ਸਿਗਰਟਾਂ ਪੀਂਦੇ ਆ, ਧੂੰਆਂ ਠਾਲਿਆ ਪਿਆ, ਇੱਥੋਂ ਲੰਘਣਾ ਮੁਸ਼ਕਲ ਕਰਿਆ ਪਿਆ। ਇਹ ਮੈਨੂੰ ਵਧੀਆ ਨਹੀਂ ਲੱਗੀ ਗੱਲ।
Og de gikk ikke ned.
ਹਾਂ, ਆ ਚੱਲੇ ਸਾਰੇ ਹੁਣ ਥੱਲੇ ਨੂੰ, ਜਰਮਨੀ ਨੂੰ, ਥਿਸਕਲਾਂ ਨੂੰ ਥੱਲੇ।
Good man.
ਅੱਛਾ, ਹਾਂ
Det la meg gøy. Kitchen og gurmen sin buggy. Var det kul, Gurman?
ਆ ਗਿਆ Kiel. ਇੱਥੋਂ ਇੱਥੋਂ ਮੁੜਨੀ ਨਹੀਂ ਇੱਥੇ, ਉਹ ਉੱਥੇ ਜਾ ਕੇ ਮੋੜਨੀ ਪੈਣੀ ਆ।
ਮਾਂ ਐਵੇਂ ਵਿਚਾਰੀ ਬਦਨਾਮ ਹੈ ਨਾ ਐਵੇਂ।
ਓਏ ਡਿੱਗ ਜੂ ਮੁੰਡਾ।
Var det gøy? Ja, med flagg! Med flagg!
ਓਏ ਕੁੜੀ ਕੁੜੀ। ਲਓ ਜੀ, ਆ ਗਿਆ ਜਰਮਨੀ। ਜਰਮਨੀ ਆ ਗਿਆ ਗਲੀਨ, ਜਰਮਨੀ ਕਹਿੰਦੇ ਨੇ ਜਰਮਨ ਜਾਣਾ, ਜਰਮਨ ਜਾਣਾ। ਆ ਗਿਆ ਗੁਰਮਨ ਜਰਮਨ ਵਾਲੇ ਗਲੀਨ ਹਨਾ। ਤੇ ਦੂਜੀ ਵਾਰ ਆ, ਤੀਜੀ ਵਾਰੀ ਆਪਾਂ
Jeg tror ਦੂਜੀ।
ਦੋ ਤਿੰਨ ਵਾਰੀ, ਤਿੰਨ ਨਹੀਂ, ਮੈਨੂੰ ਲੱਗਦਾ
ਦੋ ਵਾਰੀ ਆਇਆ ਪਹਿਲਾਂ ਵਾਲਾ ਤਾਂ ਕਿ ਇੱਕ ਵਾਰੀ?
ਦੋ ਵਾਰੀ, ਤੀਜੀ ਵਾਰੀ ਆਏ ਜੱਸੇ। ਇੱਕ ਵਾਰ
ਤੀ ਤੀਜੀ ਵਾਰੀ ਆਇਆ ਨਾ।
Oh my God.
ਇੱਕ ਵਾਰੀ ਆਪਾਂ ਇਕੱਲੇ ਆਏ ਸੀ ਮੈਨੂੰ ਲੱਗਦਾ, ਇੱਕ ਵਾਰੀ ਜੱਸੇ ਨਾਲ ਆਏ ਆ,
Gulin!
ਹੂੰ
ਇੱਕ ਵਾਰੀ ਆਪਾਂ ਨਾਲ ਆਏ।
Jeg husker Lucky.
ਆ
Gurman, jeg tenker på det brun. Nei.
ਇੱਧਰ ਨੂੰ ਜਾਣਾ ਪੈਣਾ, ਅੰਨੀ ਵਾਂਗੂ ਨਾ, ਅੰਨੀਆਂ ਮੋਰੇ ਰਸਤਾ ਦੇ ਲੈ ਨਾ ਜਾਣਾ
ਪਾਣੀ ਚ ਨਾ ਡਿੱਗ ਜਾ ਜਾ ਕੇ।
Stopp! De, de har sånn safety first.
ਆਹਾਂ,
Colin.
ਬਸ ਥੋੜੀ ਜਿਹਾ।
ਹੁਣ ਪਹਿਲਾਂ ਆਪਾਂ ਨੂੰ
ਮੈਂ ਟ੍ਰੇਨ ਜਾਂਦੀ ਇੱਥੋਂ ਦੀ। ਲੈ, ਰੈੱਡ ਬੱਤੀ ਇਹਨੂੰ ਫੜ ਕੇ ਰੱਖੀ, ਜਵਾਕਾਂ ਨੂੰ ਭੱਜ ਨਾ ਜਾਣ।
ਨਹੀਂ ਨਹੀਂ
K F C ਆ ਇੱਥੇ ਹੈ
K F C? Hvor er K F C?
ਹੈ ਇੱਥੇ ਹੋਊ ਭਾਈ ਕਿ ਆ ਮੇਰਾ ਮੇਨ ਸਟੇਸ਼ਨ ਲੱਗਦਾ ਨਾ ਜਿਸ ਤਰ੍ਹਾਂ
ਯਾਰ, ਰੇਲਵੇ ਸਟੇਸ਼ਨ ਹੀ ਲੱਗਦਾ। ਉਹ ਸਬਵੇ ਵੀ ਆ ਇੱਥੇ ਵਲੀਰ,
ਹੋਟਲ ਆ
ਸਿਨੇਮੈਕਸ, ਸਬਵੇ, K F C। ਆਪਣੇ ਉੱਥੇ Norway ਨਹੀਂ ਹੈਗਾ ਨਾ K F C?
ਜਾਂ ਆਪਣੇ ਹੈ ਨਹੀਂ।
ਆਪਣੇ ਨਹੀਂ ਹੈਗਾ ਉੱਥੇ। ਆ ਜਾਓ ਜੀ, ਆ ਜਾਓ ਬੱਚਿਓ,
Red light, green light. ਮੋਰੀ ਪੁੱਤਰ, ਹੱਥ ਧੜਾ ਜਿਹਾ ਵਾ ਤਾਂ ਫੇਰ ਫੇਰ ਧੱਕਾ ਮਾਰਨਾ ਮੁੰਡੇ ਨੂੰ।
ਫਟਾਫਟ ਲੰਘੋ ਫਟਾਫਟ।
Jeg tar denne siden her eller
ਮੋਰੀ ਦੇਖਿਆ ਕਰ, ਪਾਠ ਹੁੰਦੇ ਹੁੰਦੇ ਆ।
ਜਿੱਧਰ ਨੂੰ ਆਪਣੀ ਲਗੌੜ ਜਾਂਦੀ ਆ, ਉਧਰ ਨੂੰ ਹੀ ਜਾਓ ਸਾਰੇ ਜਾਣੇ। ਆਪਾਂ ਵੀ ਜਿਹੜੀ ਆਈ ਆ ਆਪਣੇ ਨਾਲ ਲਗੌੜ, ਉਹਦੇ ਨਾਲ ਚਲੋ। ਇਹਨਾਂ ਨੂੰ ਪਤਾ ਰਾਹ ਦਾ ਕਿੱਧਰ ਨੂੰ ਜਾਣਾ।
ਆ ਜਾਣਾ ਉਹਨਾਂ ਨੇ ਤਾਂ ਕਿਤੇ ਪਾਕੀ ਦੋ ਘੰਟੇ
ਹਾਂ, ਆ ਸਾਹਮਣੇ ਹੀ ਆ ਸੈਂਟਰ ਜੀ ਇਹਨਾਂ ਦਾ ਨਾ।
Hva er det det gøy, Gudmann? Er det gøy?
ਉਧਰ ਨੂੰ ਆ ਨਾ, ਇੱਧਰ ਨੂੰ ਜਾਣਾ ਗੁਰਲੀਨ।
ਹੈਂ ਹੈਂ
ਉਹ ਆ, ਪਿਛਲੀ ਵਾਰ ਆਪਾਂ ਇੱਧਰ ਨੂੰ ਗਏ ਸੀ ਵੀਰ, ਮੈਨੂੰ ਲੱਗਦਾ ਇੱਧਰ ਨੂੰ ਕੋਈ ਨਹੀਂ ਆਂਦਾ ਜਿਹੜਾ ਆਪਣੇ ਨਾਲ ਆਇਆ, ਸਾਰੇ ਉਧਰ ਨੂੰ ਚੱਲੇ ਆ।
ਲੈ ਕਹਿੰਦੀ ਜਾ ਯਾਰ ਜੀ, ਬਾਏ ਜੀ।
ਇੱਧਰਲੇ ਪਾਸੇ ਸੈਂਟਰ ਮੈਨੂੰ ਜਿੱਥੇ ਤੱਕ ਯਾਦ ਆ ਪਹਿਲਾਂ ਹੈ ਬਲਵੀਰ।
ਤੂੰ ਬਹੁਤ ਗੰਦਾ ਬੱਚਾ ਬਣਿਆ ਕੁੜੀ।
ਓਏ, ਸੰਡੇ ਦੀ ਮਾਰਕੀਟ ਆ ਇੱਥੇ, ਬਹੁਤ ਹੀ ਸਸਤਾ ਸਮਾਨ ਮਿਲ ਜਾਂਦਾ ਇੱਥੇ ਹੈ ਬਲਵੀਰ। ਆਹ ਦੇਖੋ, ਫ੍ਰੀ ਆ, ਗਰਾਤਿਸ ਕਹਿੰਦੇ, ਚੱਕ ਕੇ ਲੈ ਜਾਓ। ਹੋਰ ਗਰਾਤਿਸ, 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 ਫ੍ਰੀ, ਫ੍ਰੀ, ਫ੍ਰੀ। ਇਹ ਸੰਡੇ ਨੂੰ ਲੱਗਦੀ ਹੋਣੀ ਆ ਵੀਰ ਇੱਥੇ ਮਾਰਕੀਟ, ਆਪਾਂ ਨੂੰ ਪਤਾ ਨਹੀਂ ਕਿੱਡੀ ਵੱਡੀ ਮਾਰਕੀਟ ਆ, ਦੇਖ ਲਾ। ਗੁੱਲੀ, ਲੈਣਾ ਕੁਛ?
Det vil ikke de sier æ, æ.
ਹੂੰ ਦੀ snakker ਕੀ ਇਹਨਾਂ ਦੀ ਬੋਲੀ ਕਿਹੜੀ ਹੈ ਭਲਾਂ ਦੀ? Tyskland ਕੀ ਬੋਲਦੇ ਆ?
Er vi i Tyskland?
ਯਾ
Mm.
Tyskland ਬੋਲੀ ਬੋਲਦੇ ਆ ਪੁੱਤ, ਇਹਨਾਂ ਦੀ ਆਪਦੀ ਬੋਲੀ ਆ, ਆਪਣੀ ਬੋਲੀ ਨਹੀਂ ਹੈਗੀ ਇਹਨਾਂ ਦੀ।
Åh.
ਆਪਾਂ ਨੋਸਕ ਬੋਲਦੇ ਆ, ਇਹ ਪਤਾ ਨਹੀਂ ਕੀ ਬੋਲਦੇ ਆ।
Det der er portal. Kan du slippe meg vekken?
ਯਾ ਪੁਰਾਣੀ ਕਬਾੜ ਦੀ ਸੇਲ ਲਾਈ ਇਹਨਾਂ ਨੇ, ਬਹੁਤ ਵੱਡੀ ਮਾਰਕੀਟ ਲੱਗੀ ਆ। ਇਹ ਮੈਨੂੰ ਲੱਗਦਾ ਸੰਡੇ ਕਰਕੇ ਨੇ ਲਾਈ ਆ, ਬਾਕੀ ਸੈਂਟਰ ਸੁੰਟਰ ਬੰਦ ਆ ਇੱਥੇ ਸਾਰੇ।
Ah, ja.
ਉਹ ਇੱਥੇ ਬਥੇਰਾ ਪਿਆ ਪੁਰਾਣਾ ਸਮਾਨ ਭਾਂਤ ਭਾਂਤ ਦਾ। ਸਾਨੂੰ ਲਗਭਗ ਹੋ ਗਏ ਦਸ ਮਿੰਟ ਤੁਰਦਿਆਂ ਨੂੰ, ਇਹੀ ਕੁਛ ਦਿਸੀ ਜਾਂਦਾ ਇੱਥੇ ਕਬਾੜ ਜਿਹਾ ਪਿਆ। ਹੋਰ ਸਾਰਾ ਕਬਾੜ ਜਰਮਨੀ ਦਾ ਇੱਥੇ ਹੀ ਪਿਆ ਹੈਗਾ। ਓਏ ਮਾਰਤੇ ਸਾਰੇ ਡਾਇਨਾਸੌਰ ਦਾ ਤਾਂ। ਚੱਕਦੇ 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 ਚੱਕਦੇ। ਯਾ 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 ਯਾ।
ਉਹ ਆ ਰਹੇ, ਹੋਰ ਆ ਗਏ।
ਓਏ ਉਹ ਆ ਗਏ, ਦੱਬਦੇ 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 ਦੱਬਦੇ, ਮਾਰਦੇ ਮਾਰਦੇ। ਓਏ ਮਾਰਦੇ ਮਾਰਦੇ ਮਾਰਦੇ।
ਬਸ ਪਾਰਟੀ ਹੋ ਗਿਆ ਹੈ।
ਪਾਰਟੀ ਹੋ ਗਿਆ, ਚਲੋ ਮਾਰਤੇ ਸਾਰੇ। ਯੋ ਚੱਲ ਵੀ ਗੁਰਮਨ, ਚੱਲ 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 ਚੱਲ, ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ। ਓਏ ਆ ਕੀ ਕਰਤਾ? ਨਹੀਂ, ikke røre Gurman, Gurman ikke røre, sitte rolig।
ਚੱਲ ਚੱਲ, ਚਲਾ ਚਲਾ।
Pappa, noen smoker.
ਹਾਂ, Smoking ਕਰਦਾ ਕੋਈ?
Noen smoker. Jeg liker ikke.
ਰਿੱਦੇ ਕਰਨ ਲੱਗ ਗਈ ਪੁੱਤ ਆਂਟੀ। ਅੱਠ ਵੱਜ ਗਏ, ਰਿੱਦੇ ਕਰੋ ਹੁਣ। ਰਿੱਦੇ ਰਿੱਦੇ ਰਿੱਦੇ। ਗੁਰਲੀਨ, ਚੱਲੀਏ? ਲੋ ਜੀ, ਸ਼ਾਮ ਦੇ ਅੱਠ ਵੱਜ ਗਏ ਹੈਗੇ ਤੇ ਆ ਕਰਨ ਲੱਗੇ ਸਾਫ ਸਫਾਈ ਆ। ਇੱਧਰ ਟਾਈਟੈਨਿਕ ਦੇ ਪੋਜ ਬਣਦੇ ਹੈਗੇ, ਗੁਰਲੀਨ ਖੇਡਦੀ ਆ। ਤੇ ਹੁਣ ਆਪਾਂ ਜਾਣਾ ਅੰਦਰ, ਜਾ ਕੇ ਹੁਣ ਸੌ ਜਾਣਾ ਤੇ ਫਿਰ ਘਰ ਨੂੰ ਪਹੁੰਚ ਜਾਣਾ। ਸਵੇਰੇ ਦਸ ਵਜੇ ਆਪਣਾ ਜਹਾਜ਼ ਵਾਪਸ ਲੱਗ ਜਾਣਾ। ਮੌਸਮ ਵਧੀਆ ਹੈਗਾ, ਧੁੱਪ ਨਿਕਲੀ ਆ ਹੁਣ ਸ਼ਾਮ ਨੂੰ। ਸ਼ਿਪ ਚੱਲ ਰਿਹਾ।
Kan jeg gå og Lucky Chancha. Pappa, har, har India Beach, pappa? Pappa, har India Beach? Pappa, har India Beach?
ਯਾ।
Pappa, det er pimple.
ਓਏ ਓਏ ਓਏ।